ਡੰਡਉਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜੋ ਜੋ ਕੁਛ ਤੂੰ ਕਰ ਰਿਹਾ, ਸਾਨੂੰ ਹੈ ਮਨਜ਼ੂਰ। ਰੋਮ ਰੋਮ ਮੇ ਰਾਮ ਰਿਹਾ, ਨਹੀਂ ਕਿਸੇ ਤੋਂ ਦੂਰ। ਕਲਗੀ ਵਾਲੇ ਪਾਤਸ਼ਾਹ, ਕਵੀਆਂ ਕੇ ਸਰਤਾਜ। ਕਵਿਤਾ ਰਚਣੀ ਦਾਸ ਨੇ, ਕਰੋ ਸੰਪੂਰਨ ਕਾਜ। ਪਰਮ ਸਤਿਕਾਰਯੋਗ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸੁਭਾਏਮਾਨ ਵਿਦਵਾਨ ਸਾਹਿਤਕਾਰ ਲੇਖਕ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਬਲਬੀਰ ਸਿੰਘ ਜੀ ਘੁੰਨਸ, ਜੋ ਸਾਡੇ ਮੁੱਖ ਮਹਿਮਾਨ ਨੇ, ਉਹ ਵਿਰਾਜਮਾਨ ਨੇ। ਆਓ ਗੁਰੂ ਸਾਹਿਬ ਦਾ ਬਖਸ਼ਿਆ ਹੋਇਆ ਪਵਿੱਤਰ ਨਾਅਰਾ ਬੁਲੰਦ ਕਰੀਏ, ਕਰੀਏ ਰਸਨਾ ਪਵਿੱਤਰ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੜਦਿਆਂ ਦਾ ਹੀ ਸਾਡੇ ਡਾਕਟਰ ਸਾਹਿਬ ਬੱਲੇਵਾਲੀਆ ਸਾਹਿਬ ਜਥੇ ਨੂੰ ਮਾਨ ਭੇਜ ਕੇ ਗਏ ਨੇ, ਧੰਨਵਾਦ ਹੈ। ਗੁਰੂ ਸਾਹਿਬ ਚੜ੍ਹਦੀਆਂ ਕਲਾਂ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ। ਵੱਡੇ ਭਾਗਾਂ ਵਾਲੇ ਹੋ ਸਾਡੇ ਅੱਜ ਦੇ ਮੁੱਖ ਮਹਿਮਾਨ ਬਾਬਾ ਬਲਬੀਰ ਸਿੰਘ ਜੀ ਘੁੰਨਸਾਂ ਵਾਲੇ, ਉਹਨਾਂ ਵੱਲੋਂ ਜਥੇ ਨੂੰ ਮਾਨ ਸਤਿਕਾਰ ਆਇਆ ਹੈ। ਗੁਰੂ ਮਹਾਰਾਜ ਚੜ੍ਹਦੀਆਂ ਕਲਾਂ ਹਰ ਮੈਦਾਨ ਫਤਿਹ ਬਖਸ਼ਿਸ਼ ਰੱਖਣ। ਆਓ ਅੱਜ ਦਾ ਇਹ ਪ੍ਰੋਗਰਾਮ ਹੈ ਜਿਹੜਾ ਇੱਕ ਨੰਨ੍ਹੀ ਮੁੰਨੀ ਬੱਚੇ ਦੇ ਉਹਦੀ ਯਾਦ ਨੂੰ ਤਾਜ਼ਾ ਕੀਤਾ ਜਾ ਰਿਹਾ ਹੈ। ਬੜਾ ਵੱਡਾ ਉਪਰਾਲਾ ਹੈ ਇਸ ਨਗਰ ਦਾ।
ਬਾਕੀ ਸਾਡੇ ਸਾਹਿਤਕਾਰ ਵੀਰਾਂ ਦਾ, ਜਿਨ੍ਹਾਂ ਨੇ ਇਹ ਬੀੜਾ ਚੁੱਕਿਆ, ਕਿਉਂਕਿ ਜੇ ਇਹੋ ਜਿਹੇ ਪ੍ਰੋਗਰਾਮ ਹੁੰਦੇ ਰਹਿਣ ਨਗਰਾਂ ਦੇ ਵਿੱਚ, ਤਾਂ ਜਿਹੜੀ ਅੱਜ ਦੀ ਪਨੀਰੀ ਨਸ਼ਿਆਂ ਵੱਲ ਜਾ ਰਹੀ ਹੈ, ਹੋ ਸਕਦਾ ਵੀ ਉਹਨਾਂ ਦੇ ਮਨ ਦੇ ਵਿੱਚ ਕੁਝ ਸੁਧਾਰ ਆ ਜੇ। ਹੋ ਨਹੀਂ ਸਕਦਾ, ਮੇਰਾ ਤਾਂ ਪੱਕਾ ਹੀ ਯਕੀਨ ਹੈ ਵੀ ਉਹ ਪਨੀਰੀ ਮੁੜ ਕੇ ਗੁਰੂ ਘਰ ਵੱਲ ਜੁੜ ਸਕਦੀ ਹੈ, ਜੇ ਆਪਾਂ ਇਸ ਤਰ੍ਹਾਂ ਦੇ ਛੋਟੇ ਛੋਟੇ ਪ੍ਰੋਗਰਾਮ ਉਲੀਕ ਕੇ ਕਰਵਾਈਏ। ਸੋ ਮੈਂ ਜ਼ਿਆਦਾ ਸਮਾਂ ਨਾ ਲਵਾਂ। ਹੁਕਮ ਹੋਇਆ ਕਿ ਗੁਰ ਇਤਿਹਾਸ ਦੇ ਵਿੱਚੋਂ ਕਵਿਤਾ ਬੋਲੀ ਜਾਵੇ। ਲਿਖਿਆ, ਕਹਿੰਦੇ ਉਸ ਕੌਮ ਦਾ ਨਹੀਂ ਸਤਿਕਾਰ ਹੁੰਦਾ, ਉੱਚਾ ਤੇ ਸੁੱਚਾ ਨਾ ਹੋਵੇ ਇਤਿਹਾਸ ਜਿਸ ਦਾ, ਉਹ ਨਹੀਂ ਉੱਚਿਆਂ ਖੰਡਾਂ ਨੂੰ ਛੂਹ ਸਕਦਾ, ਉਹ ਦਾਗੀ ਹੋ ਗਿਆ ਧਰਮ ਲਿਬਾਸ ਜਿਸ ਦਾ, ਕਲਾਕਾਰ ਸਰਾਪਿਆ ਜਾਮਦਾ ਉਹ, ਕਦਾ ਵਿੱਚ ਨਾ ਰਹੇ ਅਭਿਆਸ ਜਿਸ ਦਾ, ਬ੍ਰਹਮ ਦੇਵ ਵਿਅਰਥ ਹੀ ਜਨਮਿਆ ਉਹ, ਨਹੀਂ ਗੁਰੂ ਦੇ ਵਿੱਚ ਵਿਸ਼ਵਾਸ ਜਿਸ ਦਾ। ਕਿਉਂਕਿ ਗੁਰੂ ਦੀ ਹਜ਼ੂਰੀ ਇੱਕ ਬੜਾ ਵੱਡਾ ਸਾਡੇ ਉੱਤੇ ਹੱਥ ਹੈ ਗੁਰੂ ਮਹਾਰਾਜ ਦਾ। ਕਿਉਂ ਗੁਰੂ ਕਿਰਪਾ ਨਾ ਹੁੰਦੀ ਤਾਂ ਸਾਡੇ ਉਹਨਾਂ ਮਰਜੀਵੜਿਆਂ ਯੋਧਿਆਂ ਦੀਆਂ ਵਾਰਾਂ ਅੱਜ ਹੋ ਸਕਦਾ ਵੀ ਨਾ ਗਾਈਆਂ ਜਾਂਦੀਆਂ। ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜੇ, ਉਹ ਕੌਮਾਂ ਸਦਾ ਜਿਉਂਦੀਆਂ ਨੇ। ਜਿਹੜੀਆਂ ਕੌਮਾਂ ਨੂੰ ਮਰਨ ਦਾ ਝੱਲ ਪੈ ਜੇ, ਅੰਤ ਪੈਂਦੇ ਨੇ ਮੁੱਲ ਕੁਰਬਾਨੀਆਂ ਦੇ, ਭਾਵੇਂ ਅੱਜ ਪੈ ਜੇ ਤੇ ਭਾਵੇਂ ਕੱਲ੍ਹ ਪੈ ਜੇ। ਆਓ ਉਹਨਾਂ ਸੂਰਬੀਰ ਯੋਧਿਆਂ ਦੀਆਂ ਆਪਾਂ ਬਾਤਾਂ ਪਾਈਏ, ਗੁਰ ਇਤਿਹਾਸ ਦੇ ਨਾਲ ਜੁੜਨਾ ਕਰੀਏ। ਗੁਰਮੁਖ ਪਿਆਰਿਓ, ਸਾਡਾ ਗੁਰੂ ਇਤਿਹਾਸ ਇੰਨਾ ਲੰਬਾ ਚੌੜਾ ਹੈ, ਐਡਾ ਵੱਡਾ ਵਿਸਥਾਰ ਆ ਸਾਡੇ ਇਤਿਹਾਸ ਦਾ ਵੀ ਸਾਡੀਆਂ ਜ਼ਿੰਦਗੀਆਂ ਖਤਮ ਹੋ ਸਕਦੀਆਂ ਨੇ, ਪਰ ਇਤਿਹਾਸ ਨੂੰ ਜੇ ਅਸੀਂ ਕਹੀਏ ਸੰਪੂਰਨ ਕਰ ਲਾਂਗੇ ਤਾਂ ਸਾਡੀ ਮੂਰਖਤਾ ਹੀ ਹੈ। ਸਾਡੇ ਇਤਿਹਾਸ ਦੇ ਪੰਨੇ ਸਾਡੇ ਸੂਰਬੀਰ ਯੋਧਿਆਂ ਦੇ ਖੂਨ ਨਾਲ ਲਿਖੇ ਹੋਏ ਨੇ। ਸਾਡੇ ਹਿੰਦੁਸਤਾਨ ਦਾ ਇਤਿਹਾਸ ਦੱਸਦਾ ਹੈ ਵੀ ਅਹਿਮਦ ਸ਼ਾਹ ਅਬਦਾਲੀ ਨੇ ਹਮਲੇ ਕੀਤੇ ਨੇ ਹਿੰਦੁਸਤਾਨ ਦੀ ਧਰਤੀ ਦੇ ਉੱਤੇ।
ਆਮ ਕਹਾਵਤ ਪ੍ਰਚਲਿਤ ਹੋ ਗਈ ਸੀ, ਕਿਹੜੀ? ਕਹਿੰਦੇ ਖਾ ਲਿਆ ਸੋ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਲੋਕ ਇਹ ਕਹਿਣ ਲੱਗੇ ਸੀ ਵੀ ਜਿਹੜਾ ਖਾਧਾ ਜਾਂਦਾ ਖਾ ਲਓ, ਪਤਾ ਨਹੀਂ ਕਿਹੜੇ ਵੇਲੇ ਅਬਦਾਲੀ ਆਪਾਂ ਤੋਂ ਖੋਹ ਕੇ ਲੈ ਜੇ। ਮੈਂ ਉਹਨਾਂ ਹਮਲਿਆਂ ਦੇ ਵਿੱਚੋਂ ਤੁਹਾਡੇ ਨਾਲ ਅਬਦਾਲੀ ਦੇ ਹਮਲੇ ਦੀ ਸਾਂਝ ਪਾਉਣ ਲੱਗਿਆ ਦੋ ਕਵਿਤਾਵਾਂ ਰਾਹੀਂ। ਅਹਿਮਦ ਸ਼ਾਹ ਅਬਦਾਲੀ ਨੇ ਹਮਲਾ ਕੀਤਾ ਹਿੰਦੁਸਤਾਨ ਦੇ ਉੱਤੇ। 16,000 ਕੰਨਿਆ ਤੇ 4000 ਨੌਜਵਾਨ ਮੁਸ਼ਕਾਂ ਦੇ ਕੇ ਬੰਨ੍ਹ ਲਿਆ ਤੇ ਆਪਣੀ ਫੌਜ ਦੇ ਮੂਹਰੇ ਲਾ ਲਿਆ। ਸਰੋਤੇ ਜਨੋ, ਕਿਸੇ ਦੀ ਹਿੰਮਤ ਨਹੀਂ ਪਈ। ਉਸ ਮੌਕੇ ਉਹਨਾਂ ਲੜਕੀਆਂ ਨੇ ਜਿਵੇਂ ਕੁਰਲਾਹਟ ਕੀਤੀ, ਆਵਾਜ਼ਾਂ ਮਾਰੀਆਂ ਆਪਣਿਆਂ ਨੂੰ ਵੀ ਸਾਨੂੰ ਬਚਾ ਲਓ, ਸਾਨੂੰ ਬੰਨ੍ਹ ਕੇ ਲਿਜਾ ਰਿਹਾ। ਤਾਂ ਸੱਜਣੋ ਕੋਈ ਨਹੀਂ ਆਇਆ। ਤਾਂ ਉਸ ਮੌਕੇ ਜਿਵੇਂ ਇੱਕ ਲੜਕੀਆਂ ਕਰਦੀਆਂ ਨੇ ਵਿਰਲਾਪ, ਉਸ ਮੌਕੇ ਦੀ ਕਾਵਿ ਰਚਨਾ ਸੁਣੋ। ਧਨੌਲੇ ਵਾਲਾ ਕਵੀਸ਼ਰੀ ਜਥਾ ਹੈ ਇਹ ਬਿਆਨ ਕਰਦਾ ਜੀ।
ਹੋ ਬੇਬਸ ਹੋਈਆਂ ਬੀਬੀਆਂ ਰੋ ਰੋ ਵੈਣ ਸੁਣਾਉਣਾ, ਜਰਬਾਣਿਆਂ ਦੇ ਜ਼ਹਿਰ ਚੋਂ ਆਣ ਛਡਾਵੇ ਕੌਣ।
ਹੋ ਲਈਆਂ ਜਦ ਮੂਹਰੇ ਲਾ ਕੇ ਤੋਰ ਜਰਬਾਣਿਆਂ ਨੇ, ਚੱਕੀ ਨਾ ਧੌਣ ਉਤਾਹਾਂ ਹਿੰਦੂਆਂ ਦੇ ਲਾਣਿਆਂ ਨੇ। ਦੱਸੋ ਹੁਣ ਕਿਵੇਂ ਸੁਲਝਣਾ ਉਲਝੇ ਹੋਏ ਪਾਣਿਆਂ ਨੇ, ਦੱਸੋ ਹੁਣ ਕਿਵੇਂ ਸੁਲਝਣਾ।
ਹਾਏ ਜੇ ਕੋਈ ਮਰਦ ਸੂਰਮਾ ਅਣਖ ਜਗਾ ਹੋਵੇ, ਚੱਲੇ ਜਰਬਾਣੇ ਲੈ ਕੇ ਵੀਰੋ ਛੁਡਵਾ ਹੋਵੇ, ਚੱਲੇ ਜਰਬਾਣੇ ਲੈ ਕੇ।
ਮਾਪਿਆਂ ਨੂੰ ਮਾਰਨ ਤਾਨੇ ਜੰਮਿਆ ਸੀ ਕਾਹਨੂੰ ਵੇ, ਪਾਈਆਂ ਕਿਉਂ ਕੋਮਲ ਕਲੀਆਂ ਕੰਡਿਆਂ ਦੇ ਰਾਹ ਨੂੰ ਵੇ। ਕਰਦੇ ਸੀ ਭੋਲਾ ਜਿਹੜੇ ਨਾਹੀ ਵੇ ਸਾਨੂੰ ਵੇ, ਕਰਦੇ ਸੀ ਭੋਲਾ ਜਿਹੜੇ।
ਬੱਟੀ ਕਿਉਂ ਚੁੱਪ ਕਾਸ ਤੋਂ ਧੀਆਂ ਦਾ ਚਾਲ ਹੋਵੇ, ਚੱਲੇ ਜਰਬਾਣੇ ਲੈ ਕੇ ਵੀਰੋ ਛੁਡਵਾ ਹੋਵੇ, ਚੱਲੇ ਜਰਬਾਣੇ ਲੈ ਕੇ।
ਵੀਰੋ ਨਾ ਮੁੱਲ ਮੋੜਿਆ ਰਖੜੀ ਬਣਾਈ ਦਾ, ਲੈ ਕੇ ਸਿਰ ਜ਼ਿੰਮੇਵਾਰੀ ਮੁਖ ਨੀ ਪਵਾਈ ਦਾ। ਰਿਸ਼ਤਾ ਏ ਟੁੱਟ ਵੀਰ ਨੂੰ ਭੈਣ ਤੇ ਭਾਈ ਦਾ, ਰਿਸ਼ਤਾ ਏ ਟੁੱਟ ਵੀਰ ਨੂੰ।
ਕੰਨੋਂ ਕਿਉਂ ਬੋਲੇ ਹੋਵੇ, ਸ਼ਰਮਾ ਤੁਸੀਂ ਖਾ ਲੋਵੇ, ਚੱਲੇ ਜਰਬਾਣੇ ਲੈ ਕੇ ਵੀਰੋ ਛੜਵਾ ਲੋਵੇ, ਚੱਲੇ ਜਰਬਾਣੇ ਲੈ ਕੇ।
ਉਹ ਕੂੰਜਾਂ ਦੀ ਡਾਰ ਘੇਰ ਲਈ, ਕੂੰਜਾਂ ਦੀ ਡਾਰ ਘੇਰ ਲਈ, ਬਾਜਾਂ ਨੇ ਆ ਕੇ ਵੇ। ਉੱਠੋ ਕੋਈ ਅਣਖੀ ਯੋਧਾ, ਲੈ ਜਾਓ ਛੁਡਵਾ ਕੇ ਵੇ। ਗਊਆਂ ਦਾ ਵੱਟ ਕਸਾਈ ਮਾਰਨ ਤੜਫਾ ਕੇ ਵੇ, ਗਊਆਂ ਦਾ ਵੱਟ ਕਸਾਈ।
ਪਾ ਕੇ ਕਿਉਂ ਖੜੇ ਨੀਵੀਆਂ ਧੌਣਾਂ ਠਾਲੋ ਵੇ, ਚੱਲੇ ਜਰਬਾਣੇ ਲੈ ਕੇ ਵੀਰੋ ਛੜਵਾ ਲੋਵੇ, ਚੱਲੇ ਜਰਬਾਣੇ ਲੈ ਕੇ।
ਹੋ ਜੰਮਣਾ ਤੇ ਮਰਨਾ ਇੱਕ ਦਿਨ, ਹੱਕਾਂ ਲਈ ਮਰ ਜਾਵੇ, ਦੁਸ਼ਮਣ ਦੇ ਨਾਲ ਟੱਕਰਾਂ ਗੈਰਤ ਲਈ ਕਰ ਜਾਵੇ। ਦੁਨੀਆ ਦੇ ਵਿੱਚ ਧਰਮ ਨਾ ਕਰਕੇ ਕੋਈ ਧਰ ਜਾਵੇ, ਦੁਨੀਆ ਵਿੱਚ ਕੰਮ ਧਰਮ ਦਾ।
ਜ਼ਿੰਦਗੀ ਨੂੰ ਲੇਖੇ ਦੇ ਵਿੱਚ ਵੀਰੋ ਹੁਣ ਲਾ ਲੋਵੇ, ਚੱਲੇ ਜਰਬਾਣੇ ਲੈ ਕੇ ਵੀਰੋ ਛੜਵਾ ਲੋਵੇ, ਚੱਲੇ ਜਰਬਾਣੇ ਲੈ ਕੇ।
ਓਏ ਸੁਣਦਾ ਨਾ ਦੁੱਖ ਕੋਈ ਵੀ ਰੋਂਦਿਆਂ ਤੋਂ ਲਾਉਂਦੀਆਂ ਦਾ, ਜਾਣਿਆ ਨਾ ਦਰਦ ਕਿਸੇ ਨੇ ਵਾਸਤੇ ਪਾਉਂਦੀਆਂ ਦਾ। ਦੇਵੀ ਤੇ ਦੇਵਤਿਆਂ ਨੂੰ ਟੁੱਟ ਗਿਆ ਦਮ ਧਿਆਉਂਦੀਆਂ ਦਾ, ਦੇਵਤਿਆਂ ਤਾਈਂ ਦੇਖੋ।
ਦੌਰਿਆਂ ਵਿੱਚ ਜਾਨ ਜੇ ਤੁਹਾਡੇ ਜੋਰ ਅਜਮਾ ਲੋਵੇ, ਚੱਲੇ ਜਰਬਾਣੇ ਲੈ ਕੇ ਵੀਰੋ ਛੜਵਾ ਲੋਵੇ, ਚੱਲੇ ਜਰਬਾਣੇ ਲੈ ਕੇ।
ਉਹ ਟਹਿਣਾ ਖੜਾਉਣੇ ਆਖਦਾ, ਟਹਿਣਾ ਖੜਾਉਣੇ ਆਖਦਾ, ਚੱਲੀਆਂ ਮੁੱਕ ਆਸਾਂ ਨੇ, ਬਣ ਗਏ ਸਭ ਹਿੰਦੂ ਜਿਉਂਦੇ ਮੁਰਦੀਆਂ ਲਾਸ਼ਾਂ ਨੇ। ਜਾਣਾ ਏ ਮੁੱਕ ਅਖੀਰੀ ਚੱਲਦੇ ਸੋ ਆਸਾਂ ਨੇ, ਜਾਣਾ ਹੈ ਮੁੱਕ ਅਖੀਰੀ।
ਮੁੜ ਕੇ ਨਾ ਮੇਲ ਹੋਣਗੇ, ਆਸਾਂ ਨਾ ਤੋਲੋਵੇ, ਚੱਲੇ ਜਰਬਾਣੇ ਲੈ ਕੇ ਵੀਰੋ ਛੜਵਾ ਲੋਵੇ, ਚੱਲੇ ਜਰਬਾਣੇ ਲੈ ਕੇ।
ਚੱਲੇ ਜਰਵਾਣੇ ਲੈ ਕੇ ਵੀਰੋ ਛੁਡਵਾ ਲੋ ਵੇ। 16,000 ਲੜਕੀ ਤੇ 4000 ਗੱਭਰੂਆਂ ਨੇ ਤਰਲੇ ਪਾਏ, ਪਰ ਕਿਸੇ ਦੀ ਹਿੰਮਤ ਨਹੀਂ ਪਈ। ਬੜਾ ਰੋਣਾ ਕਰਲਾਉਣਾ ਕੀਤਾ, ਪਰ ਕੋਈ ਨਹੀਂ ਆਇਆ ਸੱਜਣੋ। ਅਖੀਰ ਨੂੰ ਤੁਰਦਾ ਤੁਰਦਾ ਮੂਹਰੇ ਲਾਇਆ ਹੋਇਆ ਕਾਫਲਾ ਲੜਕੀਆਂ ਤੇ ਜਵਾਨਾਂ ਦਾ ਕਾਬਲ ਦੇ ਨੇੜੇ ਪਹੁੰਚ ਗਿਆ। ਕਾਬਲ ਦੇ ਨੇੜੇ ਪਹੁੰਚ ਕੇ ਅਬਦਾਲੀ ਨੇ ਹੁਕਮ ਦਿੱਤਾ, ਕਹਿੰਦਾ ਵੀ ਉੱਤੋਂ ਸ਼ਾਮ ਪੈਣ ਵਾਲੀ ਹੈ, ਅਜੇ ਕੁਝ ਘੰਟੇ ਦਿਨ ਬਾਕੀ ਹੈ, ਤੰਬੂ ਲਗਾਏ ਜਾਣ, ਲੰਗਰ ਦੀਆਂ ਰਸਦਾਂ ਵਸਦਾਂ ਤਿਆਰ ਕਰੋ, ਆਪਾਂ ਕੱਲ੍ਹ ਨੂੰ ਇੱਥੋਂ ਚਾਲੇ ਪਾਵਾਂਗੇ। ਹੁਣ ਸਿਆਣੇ ਕਹਿੰਦੇ ਨੇ, ਕਹਿੰਦੇ ਜੇ ਮਾਲਕ ਕੁਛ ਕਰਨਾ ਲੋੜੇ, 100 ਸਬੱਬ ਇੱਕ ਪਲ ਮੇ ਜੋੜੇ। ਉਹ ਮਾਲਕ ਬੜਾ ਵੱਡਾ ਹੈ, ਉਹਦੀਆਂ ਬਾਹਾਂ ਬੜੀਆਂ ਲੰਮੀਆਂ ਨੇ, ਉਹ ਛਿੰਨ ਦੇ ਵਿੱਚ ਥੱਲੇ ਸੁੱਟ ਦਿੰਦਾ ਤੇ ਪਲ ਦੇ ਵਿੱਚ ਤਾਹਾਂ ਚੱਕ ਦਿੰਦਾ। ਉਹਦਾ ਭੇਦ ਨਹੀਂ ਆਇਆ ਕਿਸੇ ਨੂੰ। ਹੁਣ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਗਾਜੀ ਬਾਬੇ ਦਾ। ਉਹ ਗਾਜੀ ਬਾਬਾ ਕੁਦਰਤੀ ਉਸ ਪਾਸੇ ਲੰਘਿਆ ਜਾ ਰਿਹਾ ਹੈ, ਉਹਦੇ ਕੰਨਾਂ ਦੇ ਵਿੱਚ ਲੜਕੀਆਂ ਦੀ ਆਵਾਜ਼ ਪੈ ਗਈ। ਰੋਣੇ ਦੀ ਪਈ ਹੋਈ ਆਵਾਜ਼ ਤਾਂ ਉਸ ਪਾਸੇ ਉਹਨੇ ਜਦੋਂ ਬਿੜਕ ਲਈ ਵੀ ਇਹ ਲੜਕੀਆਂ ਦੀ ਰੋਣ ਦੀ ਆਵਾਜ਼ ਕਿੱਧਰੋਂ ਆ ਰਹੀ ਹੈ, ਤਾਂ ਉਹ ਬਿੜਕ ਲੈਂਦਾ ਲੈਂਦਾ ਉਹ ਜਿੱਥੇ ਤੰਬੂ ਲੱਗੇ ਤੇ ਫੌਜ ਦੇ ਉਸ ਪਾਸੇ ਆ ਗਿਆ। ਪੁੱਛਣਾ ਕੀਤਾ ਵੀ ਇਹਨਾਂ ਲੜਕੀਆਂ ਨੂੰ ਕਿਉਂ ਬੰਨ੍ਹਿਆ? ਉਹ ਕਹਿੰਦੇ ਜਿਹੜੇ ਸਿਪਾਹੀ ਤੇ ਕਹਿੰਦੇ ਬਾਬਾ ਤੈਂ ਕੀ ਲੈਣਾ, ਤੂੰ ਆਪਦਾ ਕੰਮ ਕਰ ਜਾ, ਇਹਦਾ ਬਾਦਸ਼ਾਹ ਦਾ ਹੁਕਮ ਹੈ। ਕਹਿੰਦਾ ਮੈਂ ਐ ਪੁੱਛਣਾ ਚਾਹੁੰਦਾ ਵੀ ਇਹ ਰੋਂਦੀਆਂ ਕਿਉਂ ਨੇ? ਕਹਿੰਦੇ ਫਿਰ ਪੁੱਛ ਕੇ ਤੂੰ ਕਿਹੜਾ ਇਹਨਾਂ ਨੂੰ ਚੁੱਪ ਕਰਾ ਦੇਗਾ? ਉਹ ਕਹਿੰਦਾ ਇਹ ਨਹੀਂ ਪਤਾ ਵੀ ਮੈਂ ਚੁੱਪ ਕਰਵਾ ਹੀ ਦੇਵਾਂ। ਜਦੋਂ ਇੰਨੀ ਵਾਰਤਾਲਾਪ ਹੋਈ ਤਾਂ ਗਾਹਾਂ ਬਾਦਸ਼ਾਹ ਤੱਕ ਗੱਲ ਪਹੁੰਚੀ। ਕਹਿੰਦੇ ਵੀ ਇੱਕ ਬਜ਼ੁਰਗ ਬਾਬਾ ਵੀ ਉਹ ਕਹਿੰਦਾ ਵੀ ਮੈਂ ਲੜਕੀਆਂ ਨੂੰ ਚੁੱਪ ਕਰਵਾ ਸਕਦਾ। ਹੁਣ ਉਹ ਗਾਜੀ ਬਾਬਾ ਕੌਣ ਸੀ, ਉਹਦਾ ਕਾਰਜ ਕੀ ਸੀ? ਉਹ ਪਿੰਡਾਂ ਦੇ ਵਿੱਚੋਂ ਰਸਦਾਂ ਵਸਦਾਂ ਇਕੱਠੀਆਂ ਕਰਕੇ ਜਿਹੜੇ ਜੰਗਲਾਂ ਦੇ ਵਿੱਚ ਗੁਰੂ ਕੇ ਸਿੰਘ ਰਹਿੰਦੇ ਸੀ ਉਹਨਾਂ ਤੱਕ ਪਹੁੰਚਾਉਂਦਾ ਸੀ।
ਹੁਣ ਜਦੋਂ ਬਾਦਸ਼ਾਹ ਨੇ ਹੁਕਮ ਦਿੱਤਾ, ਕਹਿੰਦੇ ਵੀ ਬਜ਼ੁਰਗ ਹੈ, ਹੋ ਸਕਦਾ ਵੀ ਇਹਦੀ ਗੱਲ ਮੰਨ ਕੇ ਚੁੱਪ ਹੋ ਜਾਣ, ਤੁਸੀਂ ਉਹਨੂੰ ਆਗਿਆ ਦੇ ਦਿਓ। ਹੁਣ ਬਜ਼ੁਰਗ ਬਾਬਾ ਉਹਨਾਂ ਪਿੰਡਾਂ ਦੇ ਵਿੱਚੋਂ ਵੀ ਗਜਾ ਕਰਦਾ ਸੀ ਜਿੱਥੋਂ ਲੜਕੀਆਂ ਕੈਦ ਕਰੀਆਂ ਸੀ। ਹੁਣ ਉਹ ਲੜਕੀਆਂ ਨੇ ਬਾਬੇ ਨੂੰ ਸਿਆਣ ਲਿਆ। ਸਿਆਣਿਆ ਹੋਇਆ, ਪਹਿਲਾਂ ਤਾਂ ਉਹਨੇ ਤਾਨੇ ਮਾਰੇ, ਕਹਿੰਦੀਆਂ ਬਾਬਾ ਕਿੱਥੇ ਨੇ ਤੇਰੇ ਬਾਜਾਂ ਵਾਲੇ ਦੇ ਖਾਲਸੇ, ਕਿੱਥੇ ਨੇ ਗਜ ਗਜ ਚੌੜੀਆਂ ਹਿੱਕਾਂ ਵਾਲੇ? ਪਰ ਬਾਬਾ ਕਹਿੰਦਾ, ਧੀਓ ਸਮਾਈ ਰੱਖੋ, ਚੁੱਪ ਹੋ ਜਾਓ, ਤੁਸੀਂ ਮੇਰੇ ਕਹੇ ਤੇ ਰੋਣਾ ਬੰਦ ਕਰ ਦਿਓ। ਉਹ ਕਹਿੰਦੀਆਂ, ਬਾਬਾ ਰੋਣਾ ਤਾਂ ਅਸੀਂ ਬੰਦ ਕਰ ਦਿਆਂਗੇ, ਪਰ ਸਾਨੂੰ ਇਸ ਜ਼ਾਲਮ ਦੀ ਕੈਦ ਦੇ ਵਿੱਚੋਂ ਕੌਣ ਛਡਾਊਗਾ? ਉਹ ਕਹਿੰਦਾ, ਧੀਓ ਜੇ ਤੁਹਾਨੂੰ ਮੇਰੇ ਤੇ ਭਰੋਸਾ, ਮੈਨੂੰ ਮੇਰੇ ਮਾਲਕ ਤੇ ਭਰੋਸਾ ਹੈ, ਉਹ ਕਲਗੀਆਂ ਵਾਲੇ ਬਾਦਸ਼ਾਹ ਪਾਤਸ਼ਾਹ ਦੇ ਉੱਤੇ ਭਰੋਸਾ ਹੈ ਵੀ ਉਹ ਕੁਛ ਨਾ ਕੁਛ ਹੀਲਾ ਜ਼ਰੂਰ ਬਣਾਊਗਾ। ਲਓ ਜਿਵੇਂ ਉਹ ਲੜਕੀਆਂ ਇੱਕ ਗਾਜ਼ੀ ਬਾਬੇ ਨੂੰ ਫਰਿਆਦਾਂ ਕਰਦੀਆਂ ਨੇ, ਉਸ ਮੌਕੇ ਦੀ ਕਾਵਿ ਰਚਨਾ ਧਨੌਲੇ ਵਾਲਾ ਕਵੀਸ਼ਰੀ ਜੱਥਾ ਹੈ ਇਹ ਬਿਆਨ ਕਰਦਾ ਹੈ।
ਹੋ ਬੇਬਸ ਹੋਈਆਂ ਲੜਕੀਆਂ ਲੱਗੀਆਂ ਦੁੱਖ ਸੁਣਾਉਣਾ, ਬਿਨਾਂ ਖਾਲਸੇ ਅਸਾਂ ਦਾ ਦਰਦ ਵੰਡਾਵੇ ਕੌਣ।
ਉਸੀ ਵੇਲਾ ਪਛਾਣ ਜਦੋਂ ਬਾਬਾ ਗਜਾ ਕਰਨ ਦੇ ਵਾਲਾ, ਫਿਰ ਰੋਂਦੀਆਂ ਧੀਆਂ ਦੇ ਆਇਆ ਦਿਲ ਨੂੰ ਵੇਖ ਉਛਾਲਾ।
ਉਹ ਸਭ ਦੱਸਦੀਆਂ ਨੇ ਉਹ ਬਿਨਾਂ ਹਾਲ ਸੁਣਾ ਕੇ ਸਿੰਘਾਂ ਨੂੰ ਬਾਬਾ ਜੀ ਸਾਡੀ ਖਬਰ ਪਹੁੰਚਾ ਦੇ ਜਾ ਕੇ।
ਹੁਣ ਬਿਨਾਂ ਖਾਲਸੇ ਦੇ ਸਾਡਾ ਹਮਦਰਦੀ ਨਾ ਕੋਈ, ਸਭ ਆਸਾਂ ਮੁੱਕ ਗਈਆਂ, ਸਾਨੂੰ ਮਿਲੇ ਕਿਤੇ ਨਾ ਠੋਈ।
ਓਏ ਅਸੀਂ ਦੇਵੀ ਦੇਵਤਿਆਂ ਤਾਈਂ ਦੇਖਿਆ ਬੜਾ ਧਿਆ ਕੇ, ਸਿੰਘਾਂ ਨੂੰ ਬਾਬਾ ਜੀ ਸਾਡੀ ਖਬਰ ਪਹੁੰਚਾ ਦੇ ਜਾ ਕੇ।
ਜੋਰਾਂ ਵਿੱਚ ਖੜਕੇ ਸੀ ਲਾਉਂਦੇ ਰਹਿੰਦੇ ਨਿੱਤ ਜੈਕਾਰੇ, ਹੁਣ ਕਿੱਥੇ ਛੁਪ ਗਏ ਐ ਕਲਗੀ ਧਰ ਦੇ ਸਿੰਘ ਪਿਆਰੇ।
ਦੁਸ਼ਮਣਾਂ ਲੜਦੇ ਸੀ ਜਿਹੜੇ ਮੂਹਰੇ ਹਿੱਕਾਂ ਢਾਹ ਕੇ, ਸਿੰਘਾਂ ਨੂੰ ਬਾਬਾ ਜੀ ਸਾਡੀ ਖਬਰ ਪਹੁੰਚਾ ਦੇ ਜਾ ਕੇ।
ਜੇ ਗੈਰਤ ਵੱਜਦੀ ਐ ਨਾਲੇ ਅਣਖ ਕਾਇਮ ਹੈ ਬਾਬਾ, ਕਿਉਂ ਨਜ਼ਰੀ ਆਉਂਦਾ ਨੀ ਮਾਝਾ ਮਾਲਵਾ ਅਤੇ ਦੁਆਬਾ।
ਦਰਬਾਰਾਂ ਨੂੰ ਕਿਉਂ ਨੀ ਜਾਂਦੇ ਸਬਕ ਸਿਖਾ ਕੇ, ਸਿੰਘਾਂ ਨੂੰ ਬਾਬਾ ਜੀ ਸਾਡੀ ਖਬਰ ਪਹੁੰਚਾ ਦੇ ਜਾ ਕੇ।
ਹੁਣ ਬਿਨਾਂ ਖਾਲਸੇ ਤੋਂ ਸਾਡਾ ਹੋਰ ਕੋਈ ਨਾ ਨੇੜਾ, ਤੂੰ ਜਾ ਕੇ ਆਖ ਦੇਈਂ ਹੋ ਜੇ ਗੱਲ ਦਾ ਤੁਰਤ ਨਬੇੜਾ।
ਗੱਲ ਤੇਰੇ ਕਰਨੇ ਦੀ ਬਈ ਜਾਈ ਢੇਰੀ ਢਾਹ ਕੇ, ਸਿੰਘਾਂ ਨੂੰ ਬਾਬਾ ਜੀ ਸਾਡੀ ਖਬਰ ਪਹੁੰਚਾ ਦੇ ਜਾ ਕੇ।
ਉਹਨਾਂ ਸਾਡੇ ਮਾਪਿਆਂ ਨੇ ਜੰਮਦਿਆਂ ਸਾਰ ਕਿਉਂ ਨਾ ਮਾਰਿਆ, ਡੋਲੀ ਵਿੱਚ ਪਾ ਕੇ ਤੇ ਨਹੀਂ ਸਿਰ ਤੋਂ ਕਰਜ਼ ਉਤਾਰਿਆ।
ਮਾਵਾਂ ਨੇ ਤੋਰਿਆ ਨਾ ਸਾਨੂੰ ਕਿਉਂ ਗਏ ਨਾਲ ਲਗਾ ਕੇ, ਸਿੰਘਾਂ ਨੂੰ ਬਾਬਾ ਜੀ ਸਾਡੀ ਖਬਰ ਪਹੁੰਚਾ ਦੇ ਜਾ ਕੇ।
ਹੁਣ ਟਹਿਲ ਖੜਾਉਣ ਤਾਈਂ ਅੱਗੇ ਹੋਰ ਗੱਲ ਨਾ ਆਉਣੇ, ਸੱਚ ਲਿਖਣਾ ਪੈਂਦਾ ਹੈ ਸੱਚੇ ਬੋਲੇ ਲੱਗਦੇ ਕੌੜੇ।
ਉਹ ਗੁਰਜੰਟ ਪ੍ਰੇਮ ਜੀਤਾ ਦੱਸਦੇ ਵਿੱਚ ਸਵਾ ਦੇ ਲਗਾ ਕੇ, ਸਿੰਘਾਂ ਨੂੰ ਬਾਬਾ ਜੀ ਸਾਡੀ ਖਬਰ ਪਹੁੰਚਾ ਦੇ ਜਾ ਕੇ, ਸਿੰਘਾਂ ਨੂੰ ਬਾਬਾ ਜੀ ਸਾਡੀ ਖਬਰ ਪਹੁੰਚਾ ਦੇ ਜਾ ਕੇ।
100 ਰੁਪਇਆ ਮਹਿੰਦਰ ਸਿੰਘ ਜੀ ਕਾਨੂੰਗੋ ਸਾਹਿਬ ਤੇ ਸਾਡੇ ਰਸੀਆ ਸਾਹਿਬ ਵੱਲੋਂ ਵੀ ਮਾਨ ਸਨਮਾਨ ਹੈ। ਧੰਨਵਾਦ ਹੈ ਬਾਬਾ ਜੀ, ਚੜ੍ਹਦੀਆਂ ਕਲਾ ਹਰ ਮੈਦਾਨ ਫਤਿਹ ਬਖਸ਼ਣ। ਕਹਿੰਦੇ ਲੜਕੀਆਂ ਕਹਿੰਦੀਆਂ, ਬਾਬਾ ਸਾਡੀ ਖਬਰ ਪਹੁੰਚਾ ਦੇ ਆਉਂਦੇ ਸਿੰਘਾਂ ਨੂੰ। ਕਹਿੰਦਾ, ਧੀਓ ਚੁੱਪ ਹੋ ਜਾਓ, ਮੈਂ ਤੁਹਾਡੀ ਖਬਰ ਜ਼ਰੂਰ ਜਾ ਕੇ ਪਹੁੰਚਾਉਂਗਾ, ਤੁਹਾਡੇ ਨਾਲ ਵਾਅਦਾ ਹੈ। ਪਰ ਸੱਜਣੋ, ਜਿਹੜਾ ਸਮਾਂ ਹੈ ਇਹ ਕਿਸੇ ਨੂੰ ਮਾਫ ਨਹੀਂ ਕਰਦਾ। ਜਿਹੜਾ ਸਾਨੂੰ ਸਕੱਤਰ ਸਾਹਿਬ ਵੱਲੋਂ ਸਮਾਂ ਪ੍ਰਾਪਤ ਹੋਇਆ ਸੀ, ਉਹ ਸਾਡਾ ਸਮਾਂ ਸਮਾਪਤ ਹੈ। ਜਿਨ੍ਹਾਂ ਸੰਗਤਾਂ ਨੇ ਜਥੇ ਦਾ ਮਾਣ ਕੀਤਾ, ਸਤਿਕਾਰ ਕੀਤਾ, ਗੁਰੂ ਸਾਹਿਬ ਚੜ੍ਹਦੀਆਂ ਕਲਾਂ ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ। ਸਾਨੂੰ ਬਖਸ਼ੋ ਛੁੱਟੀਆਂ, ਆਉਣ ਵਾਲੇ ਜਥੇ ਦਾ ਕਰੋ ਸਤਿਕਾਰ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।